ਲਓ ਜੀ, ਇੱਕ ਕਿਸਾਨ ਹੋਰ ਆ ਆਪਣੇ ਕੋਲੇ ਕਲੋਨ ਸਪੈਦਾ ਲੈਣ ਤੇ, ਪਰ ਬਾਈ ਨੂੰ ਨਾ ਐਡਰੈਸ ਬਹੁਤ ਔਖਾ ਮਿਲਿਆ। ਸਹੀ ਗੱਲ ਆ ਬਾਈ ਇਹ?
ਬਹੁਤ ਔਖਾ ਵੀਰੇ, ਮੈਂ ਬ- ਘੱਟ ਤੋਂ ਘੱਟ ਵੀਹ ਬੰਦਿਆਂ ਨੂੰ ਸੁਨੇਹਾ ਦਿੱਤਾ ਵੀ ਮੈਨੂੰ ਹਾਈਬ੍ਰਿਡ ਕਲੋਨ ਸਪੈਦਾ ਚਾਹੀਦਾ, ਮੈਨੂੰ ਤਾਂ ਕਿਤੇ ਨਰਸਰੀ ਦਾ ਹੀ ਨਹੀਂ ਪਤਾ ਲੱਗਿਆ।
ਠੀਕ ਹੈ।
ਮੈਂ ਤਾਂ ਫੇਸਬੁੱਕ ਤੋਂ ਫਿਰ ਕਿਸੇ ਬੰਦੇ ਨੇ ਗਾਹਾਂ ਦੀ ਗਾਹਾਂ ਭੇਜਿਆ, ਉਹਦੇ ਤੇ ਫੇਰ ਮੈਂ ਸੰਪਰਕ ਕਰਿਆ।
ਠੀਕ ਹੈ, ਠੀਕ ਹੈ। ਕਿਹੜਾ ਪਿੰਡ ਆਪਣਾ ਜੀ?
ਮੇਰਾ ਪਿੰਡ ਭਾਈ ਰੂਪਾ।
ਭਾਈ ਰੂਪਾ, ਬਠਿੰਡਾ ਜ਼ਿਲ੍ਹਾ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਬਾਈ ਕਹਿੰਦਾ ਪਿੰਡ ਚੋਂ ਪੁੱਛ ਪੁੱਛ ਕੇ ਆਏ ਆ, ਤੇ ਬਾਈ ਨੂੰ ਦਿੱਤੇ ਆਪਾਂ ਇੱਕ ਪੀ ਤੇਈ ਤੇ ਇੱਕ ਦੋ ਸੌ ਇਕਹੱਤਰ, ਜਿਹੜਾ ਓਰੀਜਨਲ ਹੈ। ਜਿਹੜਾ ਪੀ ਤੇਈ ਪੀ ਤੇਈ ਹੋਊਗਾ, ਜਿਹੜਾ ਦੋ ਸੌ ਇਕਹੱਤਰ ਆ ਦੋ ਸੌ ਇਕਹੱਤਰ ਹੋਊਗਾ। ਤੇ ਆਪਣਾ ਜਿਹੜਾ ਐਡਰੈਸ ਦਾ ਇਹ ਵੱਟਾਂ ਤੇ ਲਾਉਣੇ ਤੁਸੀਂ ਜੀ?
ਹਾਂਜੀ ਹਾਂਜੀ, ਵੱਟਾਂ ਤੇ ਲਾਉਣੇ।
ਠੀਕ ਹੈ ਜੀ, ਧੰਨਵਾਦ ਜੀ। ਤੇ ਬਾਕੀ ਬਈ ਆ ਐਡਰੈਸ ਦੱਸ ਦਿੰਨੇ ਆ, ਬਠਿੰਡਾ ਮੁਕਤਸਰ ਰੋਡ ਤੇ ਪਿੰਡ Bhallaiana, ਇੱਧਰ ਨਾਕਾ ਤੇ ਚੰਦ ਪੈਲਸ ਹੈ, ਇੱਧਰ ਕੋਠੇ ਚੇਤ ਸਿੰਘ ਵਾਲੇ ਬਠਿੰਡੇ ਵੱਲੋਂ ਆਉਂਗੇ। ਤੇ ਆਹ ਆਪਣਾ ਸੈਟਅਪ ਹੈ, ਮੁਰਗੀ ਫਾਰਮ, ਆਂਡੇ ਵੀ ਹੈ ਤੇ ਸਾਰਾ ਇੱਥੇ ਸਿਸਟਮ ਹੈਗਾ, ਆਹੀ ਫਾਰਮ ਹੁੰਦਾ। ਤੇ ਬੂਟਾ ਬਹੁਤ ਵਧੀਆ ਆ, ਤੁਸੀਂ ਲਿਜਾ ਸਕਦੇ ਹੋ। ਪਰ ਰੇਟ ਜਿਹੜਾ ਬਾਈ ਫਿਕਸ ਹੋਊਗਾ, ਰੇਟ ਤੇ ਆ ਕੇ ਕੋਈ ਇੱਥੇ ਭਾਵੇਂ ਇੱਕ ਬੂਟਾ ਲੈਣਾ ਕਿਸੇ ਨੇ, ਭਾਵੇਂ ਦਸ ਹਜ਼ਾਰ ਬੂਟਾ ਲੈਣਾ, ਠੀਕ ਹੈ। ਤੇ ਲੇਬਰ ਆਪਣੇ ਕੋਲੇ ਖਾਸ ਹੈਗੀ, ਲੇਬਰ ਵੀ ਲਾਉਣ ਵਾਲੀ ਹੈਗੀ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।